ਲੋ ਜੀ, ਅਮਰੀਕਾ ਦੇ ਵਿੱਚ ਜਹਾਜ਼ ਚੜ੍ਹਨਾ ਵਾ ਤੇ ਹੁਣ ਤਸਮੇ ਜਿਹੜੇ ਚੰਗੀ ਤਰ੍ਹਾਂ ਕੱਸ ਲਓ ਤੁਸੀਂ, ਹੁਣ ਕੋਈ ਟੈਨਸ਼ਨ ਨਹੀਂ ਹੈਗੀ, ਕਿਉਂਕਿ ਪਹਿਲਾਂ ਤੁਹਾਨੂੰ ਤਸਮੇ ਤੁਸਮੇ ਆਪਣੇ ਢਿੱਲੇ ਹੀ ਛੱਡਣੇ ਪੈਂਦੇ ਸੀਗੇ, ਕਿਉਂਕਿ ਰੂਲ ਇਹੋ ਜਿਹਾ ਸੀਗਾ TSA ਨੇ ਬਣਾਇਆ ਹੋਇਆ, ਕਿਉਂਕਿ ਜੇ ਤੁਸੀਂ ਜਹਾਜ਼ ਚੜ੍ਹਨਾ ਸੀ ਨਾ ਜੀ, ਤੇ ਫਿਰ ਤੁਹਾਨੂੰ ਆਪਣੇ ਬੂਟ ਲਾਹਣੇ ਪੈਂਦੇ ਸੀਗੇ। ਸੋ ਇਹ ਖਬਰ ਤੁਹਾਨੂੰ ਦੱਸਾਂਗੇ ਵਿਸਤਾਰ ਦੇ ਨਾਲ। ਸੋ ਫਿਲਹਾਲ ਤੁਹਾਨੂੰ ਦੱਸ ਦਈਏ ਜੀ ਇੱਕ ਮਹੱਤਵਪੂਰਨ ਜਾਣਕਾਰੀ।
ਤੇ ਦੋਸਤੋ, ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਤੁਹਾਡੇ ਨਾਲ ਕੰਮ ਦੀ ਜਾਣਕਾਰੀ ਸਾਂਝੀ ਕਰ ਦਈਏ ਅਮਰੀਕਾ ਦੇ ਦਰਸ਼ਕਾਂ ਵਾਸਤੇ, ਕਿਉਂਕਿ ਅਮਰੀਕਾ ਦੇ ਵਿੱਚ 10ਵਾਂ ਪੰਜਾਬੀ ਫੈਸਟ ਤੇ ਟੂਰਨਾਮੈਂਟ ਮਿਸ਼ੀਗਨ 'ਚ ਹੋਣ ਜਾ ਰਿਹਾ ਹੈ ਤੇ ਖਿੱਚ ਲਓ ਤਿਆਰੀ। 26 ਜੁਲਾਈ ਸ਼ਨੀਵਾਰ ਨੂੰ ਇਸ ਖੇਡ ਮੇਲੇ ਦੇ ਵਿੱਚ ਅਖਾੜਾ ਵੀ ਲੱਗੇਗਾ ਹਰਜੀਤ ਹਰਮਨ ਦਾ ਤੇ ਉਹਨਾਂ ਦੇ ਨਾਲ ਨਾਲ ਰੁਪਿੰਦਰ ਹਾਂਡਾ ਦਾ। ਇਸ ਖੇਡ ਮੇਲੇ ਦੇ ਵਿੱਚ golf competition, volleyball, soccer, athletics, kabaddi ਤੇ ਕ੍ਰਿਕਟ ਦਾ ਟੂਰਨਾਮੈਂਟ ਵੀ ਹੋਏਗਾ। ਚਲੋ ਹੁਣ ਅੱਜ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ।
ਸੋ ਚਲੋ ਹੁਣ ਖਬਰ ਸ਼ੁਰੂ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ, DAINIKMAIL PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਖਾਸ ਕਰ ਅਮਰੀਕਾ, ਕੈਨੇਡਾ ਤੇ ਪੰਜਾਬ ਦੀ ਧਰਤੀ ਤੇ ਵਸੇ ਪੰਜਾਬੀਆਂ ਦਾ। ਸੋ ਅਪਡੇਟ ਹੈ ਜੀ, ਨਵੀਂ ਜਾਣਕਾਰੀ ਹੈ, ਅਹਿਮ ਜਾਣਕਾਰੀ ਹੈ, ਸਾਰੇ ਵਾਸਤੇ ਜ਼ਰੂਰੀ ਹੈ। ਐ ਨਹੀਂ ਇਕੱਲੇ ਅਮਰੀਕਾ ਤੇ ਕੈਨੇਡਾ ਵਾਲੇ ਵਾਸਤੇ, ਪੰਜਾਬ ਵਾਲੇ ਵਾਸਤੇ ਵੀ, ਕਿਉਂਕਿ ਇਹਨਾਂ ਦਾ ਵੀ ਅਮਰੀਕਾ 'ਚ ਆਉਣਾ ਜਾਣਾ ਤਾਂ ਲੱਗਾ ਹੀ ਰਹਿੰਦਾ। ਅਮਰੀਕਾ ਦੇ ਵਿੱਚ ਇੱਕ ਰੂਲ ਸੀ ਜੀ, ਰੂਲ ਸੀ ਲਗਭਗ 20 ਸਾਲਾਂ ਤੋਂ ਚੱਲਿਆ ਆ ਰਿਹਾ ਕਿ ਜੇਕਰ ਤੁਸੀਂ ਏਅਰਪੋਰਟ ਦੇ ਉੱਤੇ ਟਰੈਵਲ ਕਰਨਾ ਹੈ ਤੇ ਤੁਹਾਨੂੰ ਆਪਣੇ ਬੂਟ ਲਾਹਣੇ ਪੈਣੇ ਨੇ, ਯਾਨੀ ਕਿ ਤਲਾਸ਼ੀ, ਕਿਉਂਕਿ ਬੂਟ ਦੇ ਵਿੱਚ ਕਹਿੰਦੇ ਜੀ ਕੋਈ ਮਾਲ ਪੱਤਾ ਪਾ ਕੇ ਬਹੁਤ ਸਾਰੇ ਲੋਕ ਘੁੰਮਦੇ ਨੇ। ਸੋ ਇਸੇ ਸ਼ੱਕ ਦੇ ਵਿੱਚ ਜਿਹੜਾ ਵਾ ਬੂਟ ਲਵਾਏ ਜਾਂਦੇ ਸੀ। ਹੁਣ ਇੱਕ ਵੱਡਾ ਸਵਾਲ ਆ ਜਾਂਦਾ ਕਿ ਭਾਈ ਆਹ ਰੂਲ ਬਣਿਆ ਸੀ ਤੇ ਕਿਉਂ ਬਣਿਆ ਸੀ? ਕਿਉਂਕਿ ਦੁਨੀਆ ਭਰ ਦੇ ਵਿੱਚ ਏਅਰਪੋਰਟਾਂ ਦੇ ਉੱਤੇ ਚੈਕਿੰਗ ਤਾਂ ਹੁੰਦੀ ਹੈ, ਖੈਰ ਬੂਟ ਲਵਾਏ ਵੀ ਜਾਂਦੇ ਨੇ, ਪਰ ਸ਼ੱਕੀਆਂ ਦੇ ਲਵਾਏ ਜਾਂਦੇ ਨੇ ਜਾਂ ਫਿਰ ਜਿਨ੍ਹਾਂ ਨੇ ਬਿਲਕੁਲ ਹੀ ਹਾਈ ਨੈਕ ਜਿਹੜੇ ਬੂਟ ਪਾਏ ਹੁੰਦੇ ਨੇ ਉਹਨਾਂ ਦੇ ਲਵਾਏ ਜਾਂਦੇ ਨੇ। ਪਰ ਅਮਰੀਕਾ ਦੇ ਏਅਰਪੋਰਟਾਂ ਦੇ ਉੱਤੇ ਤੁਹਾਨੂੰ ਬੂਟ ਲਾਹਣੇ ਪੈਂਦੇ ਸੀ ਕਿਉਂਕਿ ਇੱਕ ਰੂਲ ਬਣਾਇਆ ਗਿਆ ਸੀ। ਇਹ ਰੂਲ ਜੀ ਕਹਿੰਦੇ ਜੀ ਲਗਭਗ 2006 ਨੂੰ ਕਹਿੰਦੇ ਜੀ ਬਣਿਆ ਸੀ ਔਰ 2000 ਸਨ ਦੇ ਵਿੱਚ ਇੱਕ ਘਟਨਾ ਹੋਈ ਸੀ ਜੀ। ਇਸ ਘਟਨਾ ਕਰਕੇ ਅਮਰੀਕਾ ਦੇ ਵਿੱਚ ਆਹ ਰੂਲ ਜਿਹੜਾ ਵਾ ਬਣਾਇਆ ਗਿਆ ਸੀ। ਕਹਿੰਦੇ ਜੀ ਫਰਾਂਸ ਤੋਂ ਇੱਕ ਯਾਤਰੀ ਸਵਾਰ ਹੋਇਆ ਸੀਗਾ ਜੀ, ਸੋ ਉਸਨੇ ਅਮਰੀਕਾ ਦੇ ਵਿੱਚ ਆਉਣਾ ਸੀ ਤੇ ਜਹਾਜ਼ 'ਚ ਬਹਿ ਗਿਆ ਜੀ ਜਨਾਬ। ਸੋ ਜਦੋਂ ਪਹੁੰਚੇ ਤੇ ਉਹਨਾਂ ਦੀ ਤਲਾਸ਼ੀ ਦੇ ਦੌਰਾਨ ਉਹਨੇ ਆਪਣੇ ਬੂਟ ਦੇ ਵਿੱਚ ਇੱਕ ਇਹੋ ਜਿਹਾ ਕੈਮੀਕਲ ਜਿਹੜਾ ਹੈਗਾ ਵਾ ਉਹ ਰੱਖਿਆ ਹੋਇਆ ਸੀ ਜਿਸ ਦੇ ਨਾਲ ਜਹਾਜ਼ ਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ ਸੀ। ਸੋ ਅਮਰੀਕਾ ਜੀ ਇੱਥੇ ਇਕੱਲੇ ਇਕੱਲੇ ਬੰਦੇ ਦੀ ਜ਼ਿੰਦਗੀ ਦੀ ਵੈਲਿਊ ਹੈ। ਤੇ ਫਿਰ ਇਸ ਗੱਲ ਤੇ ਮੰਥਨ ਸ਼ੁਰੂ ਹੋਇਆ ਜੀ, ਇਹ ਤਾਂ ਬੜਾ ਗੰਭੀਰ ਮਸਲਾ ਹੈ, ਕਿਉਂਕਿ ਜਹਾਜ਼ ਨੂੰ ਕੱਲ੍ਹ ਨੂੰ ਕੋਈ ਨੁਕਸਾਨ ਪਹੁੰਚਾ ਦੇ ਤਾਂ ਫਿਰ ਗੱਲ ਤਾਂ ਮਾੜੀ ਹੈ ਨਾ ਜੀ। ਸੋ ਬਸ ਇਸੇ ਗੱਲ ਕਰਕੇ ਇੱਕ ਰੂਲ ਬਣਾ ਦਿੱਤਾ ਗਿਆ ਕਿ ਭਾਈ ਫਿਰ ਬੂਟਾਂ ਦੀ ਵੀ ਤਲਾਸ਼ੀ ਲਵੋ ਚੰਗੀ ਤਰ੍ਹਾਂ, ਬੂਟ ਚੈੱਕ ਕਰਾਓ, ਜੇ ਓਕੇ ਹੋਵੇ ਤਾਂ ਫਿਰ ਜਹਾਜ਼ 'ਚ ਚੜ੍ਹ ਜਾਓ, ਨਹੀਂ ਤੇ ਫਿਰ ਜਹਾਜ਼ ਤੋਂ ਬਾਹਰ ਹੀ ਹੋ ਜੀ ਤੇ ਨਾਲ ਸਲਾਖਾਂ ਦੇ ਪਿੱਛੇ। ਸੋ ਇਸ ਕਰਕੇ ਬੂਟਾਂ ਵਾਲੀ ਸਖਤੀ ਕੀਤੀ ਗਈ ਸੀ, ਪਰ ਹੁਣ ਲੰਬੇ ਸਮੇਂ ਬਾਅਦ, ਯਾਨੀ ਕਿ ਲਗਭਗ 20 ਸਾਲ ਬਾਅਦ, ਇਹ ਜਿਹੜਾ ਰੂਲ ਹੈ ਉਹ ਬਦਲਣ ਜਾ ਰਿਹਾ ਹੈ ਔਰ ਇਸ ਦੇ ਜਿਹੜੇ ਆ ਹੁਕਮ ਜਿਹੜੇ ਆ ਜਾਰੀ ਹੋ ਗਏ। ਔਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਅਮਰੀਕਾ ਦੇ ਏਅਰਪੋਰਟਾਂ ਦੇ ਉੱਤੇ ਹੁਣ ਬੂਟ ਲਾਉਣ ਦੀ ਜ਼ਰੂਰਤ ਨਹੀਂ ਪਏਗੀ। ਹਾਂ, ਪਰ ਇਸ ਗੱਲ ਦੀ ਗਾਰੰਟੀ ਨਹੀਂ ਹੈ ਕਿ ਤੁਹਾਡੇ ਬੂਟ ਨਾ ਲੁਹਾਏ ਜਾਣ। ਜੇ ਤੁਸੀਂ ਸ਼ੱਕੀ ਹੋ, ਤੁਹਾਡੀਆਂ ਹਰਕਤਾਂ ਸ਼ੱਕੀ ਨੇ ਜਾਂ ਤੁਹਾਡੇ ਬੂਟਾਂ ਦਾ ਕੋਈ ਡਿਜ਼ਾਈਨ ਹੀ ਇਹੋ ਜਿਹਾ ਜੀ, ਤਾਂ ਫਿਰ ਤੁਹਾਡੇ ਬੂਟ ਉਹ ਲੁਹਾ ਵੀ ਸਕਦੇ ਨੇ। ਸੋ DAINIKMAIL PUNJABI TV ਦੇ ਨਾਲ ਜੁੜੇ ਰਹਿਣ ਵਾਸਤੇ ਬਹੁਤ ਬਹੁਤ ਧੰਨਵਾਦ। ਸੋ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ।